ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਆਪ ਜੀ ਦੇ ਚਰਨਾਂ ਵਿੱਚ ਇੱਕ ਛੋਟੀ ਜਿਹੀ ਕਵਿਤਾ ਬਾਕੀ ਨਹੀਂ ਨਾਮ ਨਿਸ਼ਾਨ ਰਿਹਾ ਰੱਖ ਰਹੇ ਹਾਂ। ਉਮੀਦ ਹੈ ਕਿ ਆਪ ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰੋਗੇ ਜੀ। ਦੁਨੀਆ ਤੇ ਕਈ ਆਏ, ਜਿਨ੍ਹਾਂ ਚੰਮ ਦੇ ਸਿੱਕੇ ਚਲਾਏ, ਜਦ ਕਾਬੂ ਕਾਲ ਦੇ ਆਏ, ਟੁੱਟ ਮਾਣ ਗਿਆ ਅਰਮਾਨ ਰਿਹਾ। ਬਾਕੀ ਨਹੀਂ ਨਾਮ ਨਿਸ਼ਾਨ ਰਿਹਾ, ਬਾਕੀ ਨਹੀਂ ਨਾਮ ਨਿਸ਼ਾਨ ਰਿਹਾ। ਕਈ ਵੱਡੇ ਦੌਲਤਾਂ ਵਾਲੇ, ਜਿਨ੍ਹਾਂ ਮੰਦਰ ਸੁਨਹਿਰੀ ਪਾ ਲਏ, ਅੰਤ ਹੋ ਗਏ ਅਗਨ ਹਵਾਲੇ, ਰਾਵਣ ਜਿਹਾ ਨਹੀਂ ਬਲਵਾਨ ਰਿਹਾ। ਬਾਕੀ ਨਹੀਂ ਨਾਮ ਨਿਸ਼ਾਨ ਰਿਹਾ, ਬਾਕੀ ਨਹੀਂ ਨਾਮ ਨਿਸ਼ਾਨ ਰਿਹਾ। ਕਈ ਕਾਰੂ ਕਈ ਸਿਕੰਦਰ, ਕਈ ਯੋਧੇ ਬਲੀ ਪੈਗੰਬਰ, ਅੱਗੋਂ ਹੋ ਗਏ ਦੁਨੀਆ ਅੰਦਰ, ਨਿਤ ਨਹੀਂ ਕੋਈ ਸ਼ਾਹ ਸੁਲਤਾਨ ਰਿਹਾ। ਬਾਕੀ ਨਹੀਂ ਨਾਮ ਨਿਸ਼ਾਨ ਰਿਹਾ, ਬਾਕੀ ਨਹੀਂ ਨਾਮ ਨਿਸ਼ਾਨ ਰਿਹਾ। ਜਿਨ੍ਹਾਂ ਚੌਦਾਂ ਤਬਕ ਹਿਲਾਏ, ਸਿੱਧੇ ਰੱਬ ਨੂੰ ਤੀਰ ਚਲਾਏ, ਅੰਤ ਜਾਂਦੇ ਨਜ਼ਰ ਨਾ ਆਏ, ਨਹੀਂ ਦਿਲ ਵਿੱਚ ਕੋਈ ਅਗਮਾਨ ਰਿਹਾ। ਬਾਕੀ ਨਹੀਂ ਨਾਮ ਨਿਸ਼ਾਨ ਰਿਹਾ, ਬਾਕੀ ਨਹੀਂ ਨਾਮ ਨਿਸ਼ਾਨ ਰਿਹਾ। ਕਈ ਸੋਹਣੇ ਯੂਸਫ ਵਰਗੇ, ਜਿਹੜੇ ਮਾਨ ਹੁਸਨ ਦਾ ਕਰ ਗਏ, ਜਦੋਂ ਲੇਖ ਮੱਥੇ ਦੇ ਹਰ ਗਏ, ਕਿਤੇ ਮਿਸਰ ਕਿਤੇ ਕਲਿਆਣ ਰਿਹਾ। ਬਾਕੀ ਨਹੀਂ ਨਾਮ ਨਿਸ਼ਾਨ ਰਿਹਾ, ਬਾਕੀ ਨਹੀਂ ਨਾਮ ਨਿਸ਼ਾਨ ਰਿਹਾ। ਸੀਤਲ ਜਗ ਜਾਣ ਸਰਾਏ, ਇੱਥੇ ਕਈ ਮੁਸਾਫਰ ਆਏ, ਬੀਤੀ ਹਾਰ ਸੁਬਹ ਬੀਤੀ ਰਾਤ ਸੁਬਹ ਉੱਠ ਧਾਏ, ਦੋ ਦਿਨ ਦਾ ਹਰ ਮਹਿਮਾਨ ਰਿਹਾ। ਬਾਕੀ ਨਹੀਂ ਨਾਮ ਨਿਸ਼ਾਨ ਰਿਹਾ, ਬਾਕੀ ਨਹੀਂ ਨਾਮ ਨਿਸ਼ਾਨ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।